ਲੋ ਬਾਈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਲੱਗੇ ਆ ਬਾਈ ਧਾਨ ਲਾਉਣ।
ਅੱਛਾ।
ਹੈਂ? ਪਾਣੀ ਛੱਡਤਾ ਬਾਈ। ਅੱਜ ਆ ਭਗਵੰਤ ਮਾਨ ਨੇ ਕਿਹਾ ਗੇਤੇ ਲਾਉਣੇ ਧਾਨ ਐਤਕੀ।
ਹੋਰ ਕਿਆ।
ਹੋਰ ਜੀ?
ਵਧੀਆ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਅੱਗੇ ਬਾਈ ਵੀਡੀਓ ਦੇਖੇ ਕਰਦੇ ਤੇ ਵੀ ਇੱਕ ਸਾਈਡ ਕਣਕ ਖੜੀ, ਇੱਕ ਸਾਈਡ ਧਾਨ ਲੱਗਣ ਲੱਗੇ।
ਹਾਂ।
ਹੈਂ? ਗੰਨਾ ਬੀਜਿਆ ਬਾਈ, ਪਾਣੀ ਦਾ ਲਾਤਾ। ਇਹ ਅੱਜੇ ਛੱਡਿਆ ਕਿ ਕੱਲ੍ਹ ਹੀ? ਅੱਜੇ ਛੱਡਿਆ ਨਾ?
ਕਿਆ ਪਾਣੀ ਦਾ ਅੱਜ ਹੁਣੇ ਛੱਡਿਆ। ਗੱਲ ਪਤਾ ਕਿਆ ਦਲਵੀਰ?
ਹਾਂਜੀ।
ਕਿਆ ਕਰੇ ਯਾਰ, ਬੰਦਾ ਫਸ ਜਾਂਦਾ।
ਕਿੱਕਣਾ?
ਪਹਿਲਾਂ ਕਹਿੰਦੇ ਰਹਿਣ ਦੇ, ਇੱਕਣਾ ਹੀ ਬੀਜੀ, ਪਾਣੀ ਨਾ ਲਾਈਂ, ਫਿਰ ਉਹ ਸੁੱਕ ਗਿਆ, ਪਾਣੀ ਲਾ ਦੇ।
ਠੀਕ ਹੈ ਜੀ।
ਗਰਮੀ ਬਹੁਤ ਪੈ ਰਹੀ ਹੈ, ਸਲਾਹ ਕਰਨਾ ਬਈ, ਬਹੁਤ ਬੰਦੇ ਦੀ ਸਲਾਹ ਲੈਣੀ ਪੈਂਦੀ ਹੈ। ਫਿਰ ਵਿੱਚ ਦੋ ਬਾਈ ਕਈਆਂ ਦੇ ਕਮੈਂਟ ਵੀ ਆਏ, ਲਾ ਦੇ ਪਾਣੀ ਬਾਈ। ਮੈਂ ਚੱਲ ਦੇਖੀ ਜਾਊਗੀ ਹੁਣ।
ਪਾਣੀ ਤਾਂ ਜੋ ਹੈਗੀ ਯਾਰ ਗਿੱਲ ਨਾ, ਚੱਲ ਤਾਂ ਲਾਤਾ ਹੁਣ, ਹੁਣ ਕਿਆ ਤੇਰਾ ਮਨ ਹੌਲਾ ਕਰੀ ਜਾਣਾ।
ਤੂੰ ਆਇਆ, ਤੂੰ ਕਹਿੰਦਾ ਪਾਣੀ ਲਾ ਬਾਈ।
ਉਹ ਦੇਖ, ਹੈਗੀ ਕਿ ਨਹੀਂ ਗਿੱਲ?
ਤੂੰ ਕਹਿੰਦਾ ਪਾਣੀ ਲਾ, ਹੈਗੀ ਦੀ। ਤੂੰ ਕਹਿੰਦਾ ਬਾਈ ਪਾਣੀ ਲਾਉਣਾ ਨਹੀਂ ਤਾਂ।
ਮੈਂ ਉਹਨੂੰ ਦੱਸਦਾ ਤਾਂ ਹੈਗਾ, ਮੈਂ 15 ਤਰੀਕ ਦਾ ਗੰਨਾ ਬੀਜਿਆ ਹੋਇਆ। 15 ਨੂੰ ਮਹੀਨਾ ਹੋ ਜਾਣਾ ਸੀ, ਮੈਂ 20 ਦਿਨ ਹੋਰ ਨਹੀਂ ਲਾਉਣਾ ਪਾਣੀ।
ਹਾਂ।
ਤੂੰ ਗੰਨਾ ਦੇਖੀਂ, ਸਾਈਡ ਲੱਗ ਕੇ ਦੇਖਣਾ ਨਾ।
ਉਹ ਤਾਂ ਗੱਲ ਹੈਗੀ ਆ।
ਬਾਕੀ ਬਾਈ ਗਲਤ ਵੀ ਹੋ ਸਕਦੇ ਅਸੀਂ, ਇਹੋ ਜਿਹੀ ਵੀ ਗੱਲ ਨਹੀਂ ਹੈ।
ਉਹ ਗਰਮੀ ਬਹੁਤ ਹੈ ਯਾਰ। ਹਾਂ। ਗੱਲ ਤਾਂ ਇਹ ਹੈ, ਮੈਂ ਤਾਂ ਕਹਿੰਦਾ ਵੀ ਜੰਮਣਾ ਤਾਂ ਇਹਨੇ ਗਰਮੈਸ਼ ਨਾਲ।
ਗਰਮੈਸ਼ ਨਾਲੇ ਜੰਮਣਾ। ਹਰੇਕ ਦੇ ਬਾਈ ਆਪਣੇ ਤਜਰਬੇ ਆ, ਕਿ ਨਹੀਂ? ਹੁਣ ਅਸੀਂ ਕਹੀਏ ਅਸੀਂ ਠੀਕ ਆ, ਉਹ ਨਹੀਂ ਹੈ। ਇੱਕ ਇਹ ਫਸਲ ਆ ਕਾਲੇ ਬਾਈ ਜਿਹੜੀ ਇਹ ਲੋਟ ਆਈ ਦੀ ਆ।
ਹਾਂ।
ਹਨਾ? ਜੇ ਹੁਣ ਤੇਰੀ ਲੋਟ ਆ ਗਈ ਤਾਂ ਕਹਿਣਾ ਗੰਨਾ ਲੋਟੇ ਪਾਣੀ ਨਾਲ ਆਉਂਦਾ।
ਹਾਂ।
ਕਿ ਨਹੀਂ? ਜੇ ਤਾਂ ਨਹੀਂ ਲੋਟ ਨਹੀਂ ਆਈ, ਤੇਰੇ ਸਾਰੀ ਉਮਰੇ ਪਾਣੀ ਰੜਕੀ ਜਾਣਾ 2 ਸਾਲ।
ਹਾਂ, ਵੀ ਸਾਲਾ ਪਾਣੀ ਨਹੀਂ ਲਾਉਣਾ।
ਹਾਂ, ਇਹ ਗੱਲ ਹੋ ਜੇ ਕਰਦੀ। ਹਾਂ, ਇਹ ਗੱਲ ਹੋ ਜੇ ਕਰਦੀ ਆ।
ਹਾਂ।
ਬਾਕੀ ਬਾਈ ਇਹ ਉੱਪਰ ਸੁਹਾਗਾ ਤਾਂ ਨਹੀਂ ਮਾਰਿਆ?
ਇਹ ਫੱਟਾ ਜਿਹਾ ਘੁਮਾਇਆ।
ਅੱਛਾ।
ਫੱਟਾ ਜਿਹਾ ਤਾਂ ਮੇਰੇ ਕੋਲ ਹੋਣਾ।
ਇਹ ਤਾਂ ਜਿਹੜੇ ਹਿਸਾਬ ਨਾਲ ਬਾਈ ਤੇਰਾ ਖੇਤ ਭੁਰਿਆ ਹੋਇਆ ਏ, ਇਹ ਤਾਂ ਪਾਣੀ ਨੂੰ ਮਿੱਟੀ ਗੇਰ ਦੇਣੀ ਸੀ ਉੱਪਰ।
ਹਾਂ, ਕਿ ਗੇਰ ਦੇਣੀ ਸੀ ਆਰਾਮ ਤੇ।
ਹਾਂ, ਜਿਹੜੇ ਹਿਸਾਬ ਨਾਲ ਖੇਤ ਐ ਨਾ ਵੀ ਮਤਲਬ ਭੁਰਿਆ ਹੋਇਆ।
ਹਾਂ, ਆਰਾਮ ਤੇ ਗੇਰ ਦੇ, ਗੱਲ ਪੱਕੀ ਦੀ।
ਇਹ ਤਾਂ ਉਹ ਹੁੰਦਾ ਵੀ ਜਿੱਥੇ ਡਲੇ ਡੁਲੇ ਜੇ ਆ ਬਈ ਗਿਰਨਾ ਨਹੀਂ।
ਹਾਂ।
ਆ ਤਾਂ ਲੈ ਪੈਰ ਰੱਖੇ ਤਾਂ ਕਿੱਥੇ ਜਾਂਦਾ ਏ।
ਹਾਂ, ਹਾਂ, ਹਾਂ।
ਬਾਕੀ ਚੱਲ।
ਤੇਰੀ ਮੰਨਣ ਵਾਲੀ ਆ ਵੀਰ, ਇਹ ਤੂੰ ਸਿਆਣਾ ਏ।
ਨਾ, ਅਸੀਂ ਕਾਹਦੇ ਸਿਆਣੇ ਆ, ਅਸੀਂ ਤਾਂ ਊਂ ਬਸ ਤੀਰ ਤੁੱਕਾ ਜਿਹਾ ਲਾ ਦਿੰਦੇ ਆ। ਹੋ।
ਨਹੀਂ, ਫਰਕ ਤਾਂ ਹੈਗਾ। ਫਿਰ ਆਹ ਸਾਈਡ ਉੱਚੀ ਰਹਿ ਗਈ ਮੈਨੂੰ ਲੱਗਦਾ।
ਕਿਹੜੀ? ਆ ਜਾਣਾ, ਆ ਜਾਣਾ, ਸਾਈਡ 'ਚ ਪਾਣੀ ਆ ਜਾਣਾ।
ਸਾਈਡ ਤਾਂ ਆ ਜਾਣਾ, ਮੈਂ ਉਹ ਗੱਲ ਕਹਿੰਦਾ ਵੀ ਉੱਚੀ ਰਹਿ ਗਈ ਇਹ।
ਨਹੀਂ, ਲੇਜ਼ਰ ਤਾਂ ਵੱਜਿਆ ਹੋਇਆ, ਉਹ ਹੋ ਗਿਆ ਹੋਣਾ ਮਾੜਾ ਮੋਟਾ।
ਕਿਆ ਗੱਲ, ਫਰਕ ਪੈ ਜਾਂਦਾ ਜਿਹੜੇ ਲੇਜ਼ਰ ਦੇ ਬਾਅਦ ਮਿੱਟੀ ਹਲ ਹੁਲ ਨਾ ਫੁੱਲ ਜਾਂਦੀ ਹੈ ਮਿੱਟੀ।
ਆਹੋ, ਇਹ ਤਾਂ ਹੈ। ਨਾਲੇ ਬਾਈ ਖੇਤ ਇਹੋ ਜਿਹਾ ਇਹਨੇ ਕਾਲੇ ਚਾਚੇ ਨੇ ਇਹੋ ਜਿਹਾ ਬਣਾਇਆ ਹੋਇਆ ਤਾਂ ਇਹ ਤੁਸੀਂ ਗੱਲ ਛੱਡ ਦਿਓ।
ਖੇਤ ਬਾਈ ਬਹੁਤ ਉਹ ਕਰਿਆ।
ਰੀਝ ਲਾਤੀ ਹੈ।
ਖੇਤ ਦੀ ਮੰਨ ਲੈ। ਕਿਹੜਾ ਕਹਿ ਦੂਗਾ ਉਰੇ ਗੰਨਾ ਦਾ ਦੱਸ?
ਨਹੀਂ, ਕੋਈ ਨਹੀਂ ਕਹਿ ਸਕਦਾ ਬਾਈ, ਅਸੀਂ ਤਾਂ ਕਹੀਂ ਕਹਿ ਨਹੀਂ ਸਕਦੇ।
ਹੈਂ?
ਅਸੀਂ ਨਹੀਂ ਕਹਿ ਸਕਦੇ, ਕੋਈ ਹੈ ਹੀ ਨਹੀਂ ਵਿੱਚ ਦੇਖਣੇ ਨੂੰ। ਨਹੀਂ, ਗੰਨੇ ਵਾਲੇ ਤਾਂ ਤੁਹਾਨੂੰ ਪਤਾ 2 ਸਾਲ ਦਿਖੀ ਜਾਂਦੇ ਵਿੱਚ।
ਝੁੰਡੇ ਹੀ ਦਿਖੀ ਜਾਂਦੇ।
ਝੁੰਡੇ ਹੀ ਦਿਖੀ ਜਾਂਦੇ ਆ।
ਹੈਂ?
ਬਿਲਕੁਲ, ਬਿਲਕੁਲ।
ਉਹ ਮੋੜ ਦੇ ਓਏ।
ਓਏ, ਐਂ ਛੱਡ ਦੇ।
ਸਿਆਲਾਂ 'ਚ ਤੇਰੇ ਬਾਪੂ ਦਾ ਖਾਣੇ ਪਤਲਾ ਪਤਲਾ ਲੱਗ ਜਾਣਾ ਤਾਂ।
ਹਾਂ।
ਹਨਾ? ਹੁਣ ਭਰ ਕੇ ਲੱਗਦਾ ਏ। ਚੱਲ ਗਰਮੀ ਆ, ਕਿਹੜੇ ਸਿਆਲ ਆ, ਕਿ ਨਹੀਂ? ਸੁੱਕ ਜਾਣਾ।
ਵੀ ਦੱਸਿਆ ਔਰ ਮੈਂ ਤਾਂ ਉਹਨੂੰ ਵੀ ਦੇਖ ਰਿਹਾ।
ਮੀਂਹ ਕਿੱਥੇ ਆ? ਘਟ ਗਿਆ ਮੀਂਹ।
ਘਟ ਗਿਆ।
ਮੈਂ ਵੀ ਤਾਂ ਹੀ ਲਾਇਆ ਅੱਜ।
ਕਾਹਨੂੰ?
ਆਹ ਕਣਕਾਂ ਕਿਆ ਕਹਿੰਦੀਆਂ ਦੇਖ ਤਾਂ।
ਕਣਕਾਂ ਬਸ ਇਹ ਤਾਂ ਆਈ ਵੀ ਹੋਇਆ। ਪਰ ਉਹ ਦੇਖ ਹਲੇ ਹਰੀਆਂ ਝਾਕਦੇ ਵਿੱਚ ਦੇਖ।
ਹਰੀਆਂ ਵਿੱਚ।
ਦੇਖ ਹਲੇ ਉਹ ਆ ਨਰਮ।
ਹਾਂ।
ਦੇਖ ਮੇਰੀ ਗੱਲ ਸੁਣ ਵੀਰੇ, ਕਹਿ ਦਿੰਦੇ ਆਪਾਂ, ਪਾਣੀ ਤੇ ਬਾਅਦ ਆਹ ਹਾਲ ਹੁੰਦਾ। ਮੇਰੀ ਕਣਕ, ਆ ਜਾ ਮੈਂ ਤੈਨੂੰ ਆਪਣੀ ਕਣਕ ਦਿਖਾਂ, ਪਰ ਇੱਧਰ ਦਾ ਪਾਣੀ ਪਿਆ ਵਾ ਇਹਨਾਂ ਦਾ, ਮੈਂ ਤੈਨੂੰ ਉੱਧਰ ਦਿਖਾਉਣਾ ਆਪਣੀ।
ਅੱਛਾ।
ਦਾਣਾ ਦੇਖੀ।
ਇਹਨਾਂ ਨੇ ਮਤਲਬ ਇਹ ਪਾਣੀ ਲਾਏ ਦਾ ਚੱਕਰ ਆ ਕਿ ਨਹੀਂ ਲਾਏ ਦਾ?
ਹਾਂ, ਲਾਏ ਦਾ ਚੱਕਰ।
ਵੀ ਲਾਉਣਾ ਨਹੀਂ ਚਾਹੀਦਾ ਪਾਣੀ।
ਲਾਉਣਾ ਨਹੀਂ ਤਾਂ ਇਹਨਾਂ ਨੇ, ਇਹ ਤਾਂ ਬਹੁਤ ਅਗੇਤੀ ਬੀਜੀ ਵੀ ਤੀ।
ਫਿਰ ਤਾਂ ਅਸੀਂ ਠੀਕ ਰਹੇ, ਮੈਂ ਨਹੀਂ ਲਾਇਆ।
ਆ ਦਾਣਾ ਬਰੀਕ ਪੈ ਗਿਆ।
ਹਾਂ।
ਬੱਲ ਉੱਪਰ ਤੇ ਸੁੱਕਦੀ ਹੇਠਾਂ ਨੂੰ ਗਈ ਆ। ਮੇਰੇ ਹੁਣ ਹੇਠਾਂ ਤੇ ਉੱਪਰ ਨੂੰ ਦੇਖ, ਚਮਕਦਾ ਨਾੜਾ ਹਰਾ। ਐਂ ਚਾਹੀਦੀ ਹੈ, ਠੀਕ ਹੈ ਨਾ? ਉਹ ਜਸਵੀਰ ਵਾਲੇ ਚ ਹੋਰ ਵੀ ਜ਼ਿਆਦਾ ਮੈਨੂੰ ਪਤਲਾ ਲੱਗਿਆ, ਮੈਂ ਦੇਖਿਆ ਤਾਂ ਕੱਲ। ਆ ਚੱਲੀ ਮੋੜ ਦਾ, ਉਹ ਦੇਖ ਕਿੱਥੇ ਦੇਖ ਸਾਲੇ ਯਾਰ, ਇੱਕ ਨਾ ਇਹ ਬੰਦਿਆਂ ਨੂੰ ਕਿਆ।
ਨਾ ਕਿੱਥੇ ਖੋਲਣਾ ਤਾਂ ਹੋਰ? ਇੱਥੇ ਤਾਂ ਖੋਲਣਾ ਤਾਂ ਖਾਲ ਚੋਂ ਨਾ।
ਥੋੜਾ ਅੱਗੇ ਖੋਲਣਾ ਤਾਂ ਹੋਰ।
ਚੱਲ ਕੋਈ ਨਹੀਂ, ਸੁੱਕੇ ਤੇ ਲਾ ਦੀਂ ਹੁਣ ਉੱਥੇ।
ਹੈਂ?
ਸੁੱਕੇ ਤੇ ਲਾ ਦੀਂ।
ਹੁਣ ਤਾਂ ਕਰੂੰਗਾ ਹੀ।
ਹਾਂ, ਹੁਣ ਰਹਿਣ ਦੇ, ਹੁਣ ਖੁੱਲ੍ਹਾ ਰਹਿਣ ਦੇ ਉੱਥੇ।
ਇਹ ਵਿੱਚ ਨਾ ਮਾਚੂ ਜਾਣਾ ਹੋ ਗਿਆ ਦੇਖ। ਫਰਕ ਪੈ ਜਾਂਦਾ।
ਅੱਜ ਹੋ ਗਈ ਬਾਈ 10, ਬਸ ਚੱਲੇ ਪੈਣਾ ਕੰਮ ਹੁਣ ਤਾਂ, ਤਿਆਰੀ ਹੋਆ। 13 ਤੱਕ ਤਾਂ ਬਾਈ ਚੱਲ ਪੈਣਾ।
ਹੁਣ ਤਾਂ ਕੰਮ ਸਿਰੇ ਭਰੇ ਆ।
ਸਿਰੇ ਭਰੇ ਆ ਕੰਮ।
ਪਹਿਲੀ ਵਾਰ ਵਿਸਾਖੀ ਨੂੰ ਚੜ੍ਹਾਈ ਲੱਗਣੀ।
ਨਹੀਂ, ਅੱਗੇ ਤਾਂ ਅਗੇਤੀ ਚੱਲ ਪੈਂਦੀ ਸੀ ਨਾ। ਇਹ ਕਿਆ ਸੀਨ ਹੋਇਆ ਯਾਰ ਐਤਕੀਂ?
ਇਹ ਵਿੱਚ ਨੂੰ ਜਿਹੜੀ ਚਾਰ ਕੁ ਦਿਨ ਠੰਡ ਨਹੀਂ ਪੈ ਗਈ ਤੀ?
ਠੰਡ ਤਾਂ ਖਾਸੀ ਪੈ ਲਈ ਐਤਕੀਂ, ਹੈਨਾ?
ਜਿਹੜੀ ਚਾਰ ਕੁ ਦਿਨ ਵਿੱਚ ਨੂੰ ਠੰਡ ਪੈ ਗਈ ਤੀ ਹੋਰ ਤਾਂ।
ਇਹ ਬਾਈ ਜਦ ਪੋਹਾ ਤਾ ਨਾ, ਪੋਹਾ ਤਾ ਜਦ, ਉਹ ਦਿਨਾਂ 'ਚ ਦੋ ਤਿੰਨ ਦਿਨ ਹਵਾ ਚੱਲਦੀ ਰਹੀ ਹੈ। ਹੈਂ? ਜਦ ਨਾ ਬਾਈ ਐ ਕੁੰਡੀਆਂ ਵੱਟ ਹੋ ਗਈਆਂ ਐ।
ਫੇਰ ਆ ਪੱਕੀ।
ਫੇਰ ਆ ਟਕ ਟਕ। ਚੱਲ।
ਝਾੜ ਵੀ ਦੇਖੀ।
ਹਾਂ।
ਕੋਈ ਦਾਣਾ ਵੇਸਟ ਨਹੀਂ ਜਾਂਦਾ। ਸਭ ਵਿੱਚ ਜਾਂਦਾ।
ਯਾਰ ਮੈਨੂੰ ਕੱਲ ਇੱਕ ਉਹ ਜਿਹਾ ਆਇਆ ਹੋਇਆ ਤਾ, ਮੈਨੂੰ ਇੰਸਟਾਗ੍ਰਾਮ ਪਰ ਬਾਈ ਨੇ ਭੇਜੀ ਹੋਈ ਤੀ, ਮਤਲਬ ਲਿਖ ਕੇ। ਕਹਿੰਦਾ ਮੰਡੀਆਂ 'ਚ ਰੇਟ, ਕਹਿੰਦਾ ਐਤਕੀਂ ਵਪਾਰੀ ਚੱਕ ਰਹੇ 3300-3300 ਨੂੰ।
ਕਿਆ?
ਕਣਕ ਹੋ ਜੇ।
ਐਤਕੀਂ ਸਰੋਂ ਦਾ ਰੇਟ ਬਹੁਤ ਹੈ।
ਅੱਛਾ, ਕਿੰਨਾ ਹੈ?
5800 ਨੂੰ ਵੇਚ ਕੇ ਆਇਆ।
ਆਹ, 5700 ਨੂੰ ਜੋਗੀ 5700 ਨੂੰ ਵੇਚ ਗਏ ਆ।
ਹਾਂ।
ਜਿਹੜੀ ਆਹ ਦੂਈ ਹੁੰਦੀ ਆਪਣੀ, ਆਹ ਹਾਈ ਗੁੱਲਾ ਜੀ ਆ। ਹਾਂ। ਪੀਲੀ ਦਾ ਤਾਂ ਜ਼ਿਆਦਾ ਹੋਊਗਾ। ਹੈਂ? ਪੀਲੀ ਦਾ ਤਾਂ ਜ਼ਿਆਦਾ ਹੋਊਗਾ।
ਪੀਲੀ ਦਾ ਤਾਂ ਜ਼ਿਆਦਾ। ਇੱਕ ਹੋਰ ਦੇਖ। ਫਰਕ ਬਹੁਤ ਹੈ।
ਕਾਹਦਾ?
ਝਾੜ ਐਤਕੀਂ ਚੰਗਾ ਸਰੋਂ ਦਾ ਵੀ।
ਸਾਰੀ ਚੀਜ਼ਾਂ ਦਾ ਚੰਗਾ ਹੋਊਗਾ ਬਾਈ ਐਤਕੀਂ, ਰੱਬ ਰੱਖੇ ਸੁੱਖ।
ਸਰੋਂ ਦਾ 9 ਕੁਇੰਟਲ ਦੱਸਦਾ।
ਅੱਛਾ।
ਫੇਰ ਤਾਂ ਝਾੜ ਠੀਕ ਆ। ਜੇ ਮੰਨ ਲਾ 6000 ਰੇਟ ਆ, 9 ਛੀਕੇ 54, 54,000 ਦੀ ਹੋਊਗੀ।
50 ਦੀ ਲਾ ਲੈ।
50 ਦੀ ਓ ਲਾ ਲਾ ਚੱਲ ਤੂੰ। ਫਿਰ ਵੀ ਠੀਕ ਆ ਕੰਮ।
ਠੀਕ ਹੈ, ਗੰਨਾ ਵੀ ਤਾਂ ਇਹਦਾ ਹੁੰਦਾ ਹੀ ਹੈ।
ਮੈਂ ਕਹਿੰਦਾ ਕੱਢ ਦੇ ਪਾਣੀ ਬਾਈ ਇੱਧਰ ਨੂੰ।
ਹੈਂ?
ਵੱਢ ਦੇ ਇੱਧਰ ਨੂੰ।
ਵੱਢ ਦੇਵਾਂ?
ਹੋਰ।
ਉਤਰ ਜੂਗਾ।
ਹੋਰ ਕਿਆ।
ਗੱਲ ਪੱਕੀ ਆ ਤੇਰੀ।
ਨਾਲੇ ਤੈਨੂੰ ਲਾਈਟ ਵਾਧੂ ਦੇਖੀ ਜਾਂਦਾ ਉਹ।
ਗੱਲ ਪੱਕੀ ਆ ਤੇਰੀ। ਉਹ ਕਈ ਵਾਰ ਨਾ ਸਾਲੇ ਨਿਆਣੇ ਵੀ ਨਾ ਵੱਧ ਕੰਮ ਦੇ ਦਿੰਦੇ ਆ।
ਊਂ ਨਾ ਕਹਿ ਦੀਂ ਵੀ ਕਿਤੇ ਕੰਧ ਨਾਲ ਟੱਕਰ ਮਾਰ ਲਿਆ। ਊਂ ਨਾ ਕੋਈ ਸਲਾਹ ਦੇ ਦਈਏ ਜੀ।
ਕਈ ਵਾਰ ਨਾ ਨਿਆਣੇ ਵੀ ਵੱਧ ਵਧੀਆ ਸਲਾਹ ਦੇ ਦਿੰਦੇ ਆ।
ਮੈਨੂੰ ਤਾਂ ਐਵੇਂ ਲੱਗਿਆ ਵੀ ਕਿਤੇ ਆਹ ਉਦਾਹਰਨ ਦੇਣ ਲੱਗਿਆ ਵੀ ਜੇ ਕੰਧ ਨਾਲ ਟੱਕਰ ਮਾਰ ਲਵੇ, ਕੰਧ ਵੀ ਉਹਦੇ ਦਿੰਦੀ ਆ।
ਨਹੀਂ, ਫਰਕ ਹੈ ਦਲਵੀਰ, ਤੇਰੀ ਗੱਲ ਮੈਂ ਮੰਨ ਗਿਆ ਵੀਰੇ, ਮੰਨੀ ਕਿ ਨਹੀਂ?
ਮੰਨੀ ਆ ਜੀ, ਮੰਨੀ।
ਓਏ ਆ ਵੀ ਵੱਢਿਆ ਮੈਂ ਬਾਅਦ ਚ ਇਹਨੂੰ, ਜੇ ਇੱਥੇ ਪਾਣੀ ਆ ਗਿਆ ਬਸ। ਇਹਨੂੰ ਕਿਆ ਸੁਣਨਾ, ਦੇਖ ਖੜਿਆ, ਦੇਖ ਰਿਹਾ ਟੌਰ ਤੇ ਦੇਖ ਲੈ।
ਇਹ ਭਾਈ ਆਪਣਾ ਉਹ ਹਾਜ਼ਰੀ ਰਲਾ ਰਿਹਾ।
ਕਰਾ ਲਓ ਬੰਦ। ਕਰਾ ਲਓ ਕੰਮ।
ਇਹ ਪੱਕਾ ਰੱਖਿਆ ਹੋਇਆ?
ਇਹ ਹਲੇ ਦਿਹਾੜੀ ਪਰੇ ਚੱਲ।
ਅੱਛਾ।
ਮੈਂ ਤੈਨੂੰ ਤਾਂ ਹੀ ਕਹਿੰਦਾ ਵੀ ਦੇਖ ਲੈ, ਮੈਂ ਨੱਕੇ ਵੱਢਦਾ ਫਿਰ ਰਿਹਾ।
ਹਾਂ, ਸਰਦਾਰ ਜੀ ਉਹ ਖੜੇ ਨੇ।
ਇੱਥੇ ਨੱਕਾ ਟੁੱਟ ਗਿਆ ਤਾਂ ਨਾ ਉੱਥੇ ਹੀ ਖੜਿਆ ਮੈਂ।
ਇਹ ਤਾਂ ਡਿਊਟੀ ਲਾਈ ਵੀ ਉਹ ਫੌਜੀ ਵਾਂਗੂ ਪੱਕਾ, ਜਿੱਥੇ ਖੜਾਤਾ ਉੱਥੇ ਹੀ ਖੜਾ।
ਵੀਰੇ ਮੈਂ ਆਇਆ ਨਹੀਂ, 5 ਵਜੇ ਆਇਆ, 5:30 ਵਜੇ, 5:15 ਵਜੇ ਆਇਆ ਮੈਂ, 5 ਵਜੇ ਲਾਈਟ ਆ ਗਈ ਸੀ।
ਅੱਛਾ।
ਹੁਣ ਲਾਈਟ ਕਰਤੀ ਇਹਨਾਂ ਨੇ ਰਾਤ ਦੀ।
ਠੀਕ ਆ, ਵਧੀਆ ਗੱਲ ਆ।
ਤੜਕੇ ਦੀ।
5 ਵਜੇ ਆਈ ਆ ਲਾਈਟ, 4 ਵਜੇ ਤਾਂ ਮੈਂ ਦੇਖ ਗਿਆ, ਘੁੰਮ ਗਿਆ।
5 ਵਜੇ ਆਈ ਆ?
ਹਾਂ, 5।
ਤੈਨੂੰ 5 ਵਜੇ ਕਿਹਾ।
ਬਸ ਉਤਰ ਜਾਣਾ ਨੇ ਉੱਥੇ ਨੂੰ ਹੁਣ।
ਨਾ, ਨਾ।
ਆ ਤਾਂ ਤੇਰਾ ਇੱਧਰ ਤੇ ਹੀ ਭਰ ਜਾਣਾ।
ਤਾਰਨਾ ਕੋਈ ਗੱਲ ਨਹੀਂ, ਹੁਣ ਚੰਗੀ ਤਰ੍ਹਾਂ ਹੀ ਤਾਰੂੰਗਾ।
ਇੰਨੀ ਵੀ ਨਾ ਮੰਨੇ ਕਰ ਯਾਰ।
ਤੇ ਠੀਕ ਆ, ਹੁਣ ਕਾਹਨੂੰ ਜ਼ਰੂਰੀ ਸੁਣਾਉਣਾ, ਆਪਾਂ ਨੇ ਗਿੱਲਾ ਕਰਨਾ ਬਸ।
ਆਹੋ, ਇਹ ਵੀ ਗੱਲ ਆ। ਪੁਆਇੰਟ।
ਮੈਂ ਕਿਹਾ ਨਹੀਂ।
ਚਲੋ ਜੀ ਚੱਲ। ਅੱਜ ਮੀਂਹ ਦੱਸਿਆ ਹੋਇਆ ਤਾਂ ਵੈਸੇ।
ਹੁਣ ਨਾ ਪਵਾ ਦੀ।
ਹੈਂ?
ਹੁਣ ਨਾ ਪਵਾ ਦੀ।
ਵੈਸੇ ਰੱਬ ਇਹ ਦਿਨਾਂ 'ਚ ਸਾਤੇ ਪੁੱਠਾ ਹੀ ਚੱਲਦਾ ਹੁੰਦਾ। ਹੈਂ? ਪੈ ਵੀ ਸਕਦਾ। ਓਏ! ਪਾਣੀ ਕੋ ਖੜਾ ਉਹਨੂੰ ਤਾਂ ਹੀ ਨਹੀਂ ਕੋਈ ਸੁਣਦਾ। ਪਾਣੀ ਕੋ ਖੜਾ ਉਹਨੂੰ ਤਾਂ ਹੀ ਨਹੀਂ ਕੋਈ ਸੁਣਦਾ। ਚਲੋ ਬਾਈ, ਆਪਾਂ ਵੀ ਦੇਖੀਏ, ਆਪਾਂ ਨੇ ਵੀ ਗੰਨੇ ਨੂੰ ਛੱਡਿਆ ਹੋਇਆ ਪਾਣੀ। ਲੋ ਬਾਈ, ਪਹੁੰਚੇ ਆ ਜੀ ਸਾਡੇ ਉਸਤਾਦ ਜੀ ਕੋਲ।
ਸਤਿ ਸ਼੍ਰੀ ਅਕਾਲ ਜੀ ਬਾਈ।
ਹੋ ਜੱਗੂ?
ਵਧੀਆ, ਵਧੀਆ ਬਾਈ, ਉਸਤਾਦ ਕਾਹਦੇ ਆ?
ਹਾਂ। ਨਹੀਂ, ਸਾਡੇ ਤਾਂ ਉਸਤਾਦ ਆ ਭਾਈ। ਜੱਗੂ ਹੋਰਾਂ ਨੇ ਭਾਈ ਦੇਖੋ, ਆਹਾ ਹਾ ਹਾ।
ਮੈਂ ਦਲਵੀਰ ਨੂੰ ਮੱਕੀ ਬਾਰੇ ਪੁੱਛਦਾ ਤਾ, ਮੈਂ ਕਿਹਾ ਵੀ ਤੈਂ ਬਾਈ ਮੱਕੀ ਦੱਸ ਕਿਆ ਪਾਇਆ?
ਮੱਕੀ 'ਚ ਬਾਈ ਮੈਂ ਪਾਏ ਆ ਪੰਜ ਟਰਾਲੇ ਉਹਦੇ ਦੇਸੀ ਰੇਹ ਦੇ।
ਇੱਕ ਪਾਇਆ ਡਾਏ ਦਾ, ਇੱਕ ਲਾਇਆ ਪਾਣੀ, ਇੱਕ ਪਾਇਆ ਯੂਰੀਆ ਥੈਲਾ ਹਜੇ ਤੱਕ।
ਉਹੀ ਚੀਜ਼ ਦਾ ਫਰਕ। ਅੱਛਾ।
ਇਹ ਤੇ ਵੱਧ ਕੁਛ ਨਹੀਂ ਹੈ।
ਇਹਦੇ ਚ ਵੀ ਕੁਝ ਪਾਇਆ ਨਹੀਂ ਵੀਰੇ।
ਬਾਕੀ ਮੱਕੀ ਤੈਨੂੰ ਸਾਈਡਾਂ ਪਰੇ ਦਿਖਦੀ ਹੈ, ਇੰਨਾ ਬਹੁਤੀ ਹੋਣ ਦੀ ਲੋੜ ਨਹੀਂ, ਗੱਭੇ ਤਾਂ ਕੁਛ ਨਹੀਂ ਹੈ।
ਅੱਛਾ।
ਬਸ ਐਡਾ ਹੀ ਆ ਬਾਈ, ਵਾਢਾ ਲੱਗਣ ਜੋਗੀ ਹੋ ਗਈ, ਬੱਲੇ ਬੱਲੇ ਹੋ ਗਈ।
ਏਦਾਂ ਹੀ ਦਿਖਦੇ ਆ। ਚੱਲ ਠੀਕ ਆ।
ਹੋ ਕੱਖ ਬਦਲ ਜਾਣੇ। ਬਾਕੀ ਜੱਗੂ ਨੇ ਬੀਜੀ ਦੀ ਆਪਾਂ ਤੇ ਤਕਰੀਬਨ ਤਕਰੀਬਨ ਹਫਤਾ ਲੇਟ।
ਹਫ਼ਤਾ ਕੁ ਬਾਅਦ। ਹਫ਼ਤਾ ਕੁ ਬਾਅਦ।
ਦੇਖ ਲਓ ਬਾਈ, ਇੱਧਰ ਹੈਗੀ ਆ ਹਫਤੇ ਵਾਲੀ, ਇੱਧਰ ਹੈਗੀ ਹਫਤਾ ਲੇਟ।
ਵੀਰ, ਇਹ ਬਾਈ ਮੱਕੀ ਨਾ ਸ਼ੌਰੇ ਦੀ ਫਸਲ ਨਹੀਂ ਹੈਗੀ।
ਨਹੀਂ ਜੀ ਨਹੀਂ, ਹੈ ਨਹੀਂ।
ਇਹਦੇ ਇੱਕ ਆਪਾਂ ਲਾ ਲਈ ਊਂ ਚੱਲ ਡੰਗ ਸਾਰ।
ਚਲੋ ਖੇਤ ਖਾਲੀ ਆ ਹਨਾ।
ਹਾਂ, ਪਰ ਮੱਕੀ ਇਹ ਮਤਲਬ ਕਿ ਸ਼ੌਰਾ ਨਹੀਂ ਝੱਲਦੀ ਜਮੇ ਬਾਈ ਇਹ।
ਜੇ ਕਿਤੇ ਇਹੀ ਜੱਗੂ ਰੜੇ ਚ ਹੁੰਦੀ, ਇਹਨੇ 2-2 ਫੁੱਟ ਹੋਰ ਪਾ ਲੈਂਦਾ, ਟਾਲ ਪਜਾਣੇ ਵਾਲੀ ਹੋ ਜਾਣੀ ਸੀ ਉਹਨੂੰ ਇਹ।
ਹਾਂ, ਹੋ ਜਾਣੀ। ਟਾਲਾ ਹੀ ਮੋਟਾ ਹੋਣਾ ਇਹਦਾ।
ਟਾਲ ਪਜਾਣੇ ਵਾਲੀ ਹੋ ਜਾਣੀ ਸੀ ਬਾਈ, 2-2 2.5-2.5 ਫੁੱਟ ਦੀ ਤਾਂ ਹੋਊਗੀ ਇਸ ਟਾਈਮ, ਹੈ ਨਾ ਜੱਗੂ?
ਹਾਂ, ਹੋਊਗੀ ਇੰਨੀ ਕੁ।
ਇੰਨੇ ਕੁ ਦੀ ਤਾਂ ਹੈਗੀ ਆ। ਪਰ ਜੱਗੂ ਨੇ ਸਪਰੇਅ ਕਿਹੜੇ ਹਿਸਾਬ ਕਰੀ ਹੋਈ ਆ, ਇਹ ਥੋੜੀ ਸਮਝ ਤੇ ਬਾਹਰ ਜਾ ਰਿਹਾ।
ਹੈਂ,
ਚਲੋ ਕੋਈ ਨਹੀਂ,
ਪਰ ਇਹ ਦੂਏ ਮੈਨੂੰ ਲੱਗਦਾ ਝੱਟ ਪੱਟ ਮਾਰੀ ਹੋਣੀ, ਇੰਨੀ ਚਲੇ ਜਾਂਦੀ ਸਾਲੀ ਇਹ।
ਹਵਾ ਹੁਵਾ ਚ ਹੋਈ ਹੋਈ ਆ। ਬਾਕੀ ਲਾਉਣਾ ਇਹਨੂੰ ਵੀ ਪਾਣੀ ਆ, ਪਹਿਲਾਂ ਗੰਨਾ ਭਰ ਲਈਏ, ਪਾਣੀ ਇਹਨੂੰ ਕੋਲ ਲਾ ਦੇਣਾ।
ਅੱਛਾ, ਠੀਕ ਆ।
ਬੂਟੇ ਜਦੇ ਜੱਗੂ ਕਰ ਦਿੰਨੇ ਆ ਹੇਠ ਉੱਪਰ।
ਬੂਟੇ ਬਹੁਤ ਸੁੱਕੇ ਆ ਬਾਈ ਯਾਰ, ਕਿਆ ਕਰੂ ਬੰਦਾ ਹੁਣ ਇੱਥੇ ਆ ਜਾਂਦਾ ਵੀ ਨਾ ਬੰਦਾ ਉੱਧਰ ਦਾ ਨਾ ਉੱਧਰ ਦਾ, ਇਹ ਸਾਹਮਣਾ ਵੀ ਕੰਮ ਖਰਾਬ।
ਆਹ ਦੇਖੋ ਬਾਈ ਇੱਧਰ, ਆਹ ਦੇਖ ਕਿੰਨੇ। ਕਣਕ 'ਚ ਬਾਈ ਕਈ ਵੀਰ ਕਹਿੰਦੇ ਹੁੰਦੇ ਆ ਵੀ ਗੰਨੇ 'ਚ ਨਹੀਂ, ਕਣਕ 'ਚ ਬੂਟੇ ਲਾਉਣੇ ਚਾਹੀਦੇ ਆ। ਚਲੋ ਤੁਹਾਡੀ ਗੱਲ ਮੰਨੀ ਜੱਗੂ, ਹਨਾ। ਆਹ ਦੇਖੋ ਹੁਣ ਬਾਈ ਕਣਕ ਆਈ ਵੀ ਪੱਕਣੇ ਪਣੇ, ਇਹਨੂੰ ਪਾਣੀ ਨਹੀਂ ਲੱਗਦਾ। ਬੂਟੇ ਇਸ ਟਾਈਮ ਪੂਰਾ ਪਾਣੀ ਮੰਗ ਰਹੇ ਆ। ਪਾਣੀ ਲਾਤਾ ਤਾਂ ਮੌਸਮ ਤੁਹਾਨੂੰ ਪਤਾ ਹੀ ਆ।
ਫਿਰ ਵੀ ਵੀਰੇ ਮੇਰੇ ਹਿਸਾਬ ਨਾਲ 30% ਬੂਟਾ ਸੁੱਕ ਗਿਆ ਹੈ।
30% 30% ਜੀ। ਬਾਕੀ ਇਹ ਬੀਜ ਪਤਾ ਨਹੀਂ ਕਿਹੜਾ, ਇਹ ਬੱਲ ਦੇ ਲੱਗੇ ਜੀ ਆ, ਹਨਾ।
ਹਾਂ, ਦੇਖ।
ਤੇ ਇੱਧਰ ਬਾਈ ਜੱਗੂ ਦਾ ਲਾਤਾ ਤਾ ਨਾ ਪਾਣੀ।
ਹਾਂ, ਮੈਂ ਵੀ ਕੱਲ ਪਰਸੋਂ ਲਾਇਆ ਤਾ।
ਮੈਂ ਵੀ ਅੱਜ ਵਾਲਾ ਕਹਿੰਦੇ ਮੀਂਹ ਪੈਣਾ ਮੀਂਹ ਪੈਣਾ, ਮੀਂਹ ਦੇਖ ਕੇ ਲਾਇਆ ਫਿਰ ਅੱਜ।
ਅੱਛਾ,
ਮੀਂਹ ਮੂੰਹ ਤਾਂ ਉਹ ਖਤਮ ਹੋ ਗਈ ਕਹਾਣੀ ਉਹਦੀ।
ਇਹ ਬੂਟੇ ਆਪਣੇ ਅਗਲੇ ਸਾਲ ਪੱਟੇ ਜਾਣੇ ਬਾਈ ਇਹ।
ਅਗਲੇ ਸਾਲ ਮੈਨੂੰ ਤਾਂ ਬਰਸਾਤ ਤੇ ਬਾਅਦ ਪਟਾ ਦੇ ਯਾਰ, ਚਾਹੇ ਇਹਨਾਂ ਨੂੰ ਪੂਰੇ ਹੋ ਗਏ ਜੱਗੂ।
ਹੋ ਗਏ।
ਹਾਂ ਆ ਦੇਖ ਤਾਂ ਸਹੀ ਯਾਰ, ਲੈ ਇਹ ਕਿਹੜੇ ਆਏ ਆ ਜੱਗੂ ਯਾਰ, ਵੀ ਅਗਲੇ ਸਾਲ ਫੇਰ ਲਾ ਦੇ ਜੇ ਜ਼ਿਆਦਾ ਹੋ।
ਆਹ ਫੇਰ ਲਾ ਦੇ ਇਹਨੂੰ, ਇਹਨੂੰ ਕੋਈ ਫਰਕ ਨਹੀਂ ਹੈਗਾ।
ਪਟਾ ਕੇ ਲਾਈ ਜਾਵੇ ਦੁਬਾਰਾ ਦੁਬਾਰਾ।
ਬਸ ਬਸ ਬਸ।
ਬਾਕੀ ਜੱਗੂ ਦੇ ਬਾਪੂ ਨੇ ਐਨ ਬਣਾਤੀ ਖਾਲ।
ਹੈ ਬਾਈ, ਹਾਲ ਬਾਈ ਹੁਣ ਪਾਣੀ ਲੱਗੂ ਥੱਲੇ ਗੰਨੇ ਨੂੰ, ਗੰਨਾ ਆਪੇ ਵੱਢਿਆ ਭਰਾਵਾ।
ਬਾਪੂ ਦੇ ਤੇਰੇ ਨੇ ਖਾਲ ਐਨ ਬਣਾਤੀ। ਫਿਰ ਲਾ ਦੋ, ਫਿਰ ਹੁਣ ਲਾ ਦੋ ਪਾਣੀ।
ਹੈਂ, ਆ ਲਾ ਦੇਣਾ ਪਾਣੀ ਉਹ ਥੱਲੇ, ਮਾੜੀ ਮੋਟੀ ਸਾਫ ਸਫਾਈ। ਉਹ ਨਾ ਪਹਿਲਾਂ ਪੱਤੀ ਨੂੰ ਫੂਕ, ਮੈਂ ਕਿਹਾ ਪੱਤੀ ਨੂੰ ਫੂਕੀ ਨਾ ਤੂੰ, ਮੈਂ ਕਿਹਾ ਇਹਨੂੰ ਆਇਓ ਵਿਛਾ ਦੇ, ਪਾਣੀ ਲਾ ਦੇ, ਇਹਨੇ ਵਿੱਚੇ ਗਲ ਜਾਣਾ ਹਨਾ।
ਹੂੰ। ਅੱਛਾ, ਗਲ ਜਾਣਾ ਹੋਰ ਕਿਆ।
ਉਹਨੇ ਸਾਰੇ ਪੱਤੇ ਫੂਕ ਦੇਣੇ ਬਾਈ। ਉਹ ਤੇਰੇ ਦੇਖਣ ਜਗੇ ਜਿੰਨੀ ਮਰਜ਼ੀ ਇਹਦੀ ਅੱਗ ਬਜਾ ਲੱਗਾ ਸੇਕ ਪਾਣੀ ਪੈਣਾ ਬਾਈ।
ਬਾਈ ਉਹ ਟਾਈਮ ਪਹਿਲਾਂ ਤੇ ਜਿਹੜੇ ਟਾਈਮ ਅਸੀਂ ਫੂਕ ਤੇ ਉਹ ਠੰਡ ਦੀ ਜ਼ਿਆਦਾ।
ਹਾਂ, ਆ ਗੰਨਾ ਵੀ ਫੂਕਤਾ ਸਾਰਾ, ਸਪਰੇਅ ਕਰਤੀ ਗੰਨੇ ਪਰ।
ਵਧੀਆ ਕਰਿਆ। ਇਹ ਤਾਂ ਹੋ ਜਾਣਾ, ਉਹ ਤਾਂ ਹੋ ਜਾਣਾ, ਇਹਦਾ ਬਹੁਤ ਹੋਣਾ, ਇਹਦਾ ਬਹੁਤ ਹੋਣਾ ਜੱਗੂ।
ਨਹੀਂ ਆਏ ਆ ਬਾਈ। ਹੈਂ ਵੀਰ, ਗੱਲ ਹੋਰ ਆ ਯਾਰ, ਹੁਣ ਗੰਨਾ ਫੁੱਟ ਦਾ ਬਥੇਰਾ ਏ, ਉਹਨੇ ਹੋ ਵੀ ਆਉਣਾ, ਇਹ ਨਾ ਗੰਨਾ ਬਾਅਦ 'ਚ ਕਿਸੇ ਨੇ ਵੱਢਣਾ ਏ।
ਹੂੰ ਹੂੰ ਹੂੰ।
ਐਤਕੀ ਜਿਹੜੇ ਹਾਲਾਤ ਹੋਏ ਇਹਦੇ ਨਾਲ ਤਾਂ ਇਹਨੂੰ ਹੁਣੀ ਸਾਫ਼ ਕਰ ਦਈਏ।
ਬਾਕੀ ਬਾਈ ਪਾਣੀ ਲਾਇਆ ਉਹਦਾ ਇੱਕਣਾ ਪਤਾ ਲੱਗਦਾ ਵੀ ਇਹ ਖੇਤ ਨੂੰ ਪਾਣੀ ਲੱਗ ਗਿਆ।
ਹੈਂ ਜੱਗੂ?
ਹਾਂ ਬਾਈ, ਹਾਂ।
ਚੱਕ ਲਿਆ ਪਾਣੀ ਬੂਟਿਆਂ ਨੇ?
ਇੱਕ ਨਾ ਬਾਈ ਤਜਰਬਾ ਹੁਣ ਹੋਰ ਕਰਨਾ। ਆਹ ਜਿਹੜਾ ਖੇਤ ਆ ਬੂਟੇ ਵਾਲਾ, ਥੱਲੇ ਵਾਲਾ, ਇਹਨੂੰ ਵਾਹੁਣਾ ਨਹੀਂ ਹੈਗਾ।
ਅੱਛਾ।
ਇਹਨੂੰ ਐਂ ਰੱਖਣਾ, ਨਾ ਇਹਦੇ ਕੋਈ ਬੀਜਣਾ।
ਫਿਰ ਤਾਂ ਕਹਿੰਦੇ ਵਾਹੁਣਾ ਏ।
ਨਾ ਨਾ, ਵਾਹੁਣਾ ਵਾਹੁਣਾ ਨਹੀਂ ਹੈਗਾ ਇਹਨੂੰ।
ਬਾਈ ਨਾ। ਬਾਈ ਨਾ, ਬਾਈ ਦਾ ਤਾਂ ਇਹਦੀ ਜੜ੍ਹਾਂ।
ਇੱਕਣਾ ਹੀ ਬਸ ਇੱਕਣਾ ਹੀ ਪਾਣੀ ਲਾ ਕੇ ਇਹਦੀ ਇੱਕਣੀ ਵਾਰ ਇਹਨੂੰ ਪਾ ਦੇਣਾ, ਇਹਨੂੰ ਐਂ ਰੱਖਣਾ। ਗਾਹਾਂ ਜਾ ਕੇ ਜੇ ਤਾਂ ਮੇਰੇ ਹਿਸਾਬ ਨਾਲ ਲੋੜ ਹੋਈ, ਮੇਰੇ ਹਿਸਾਬ ਨਾਲ ਬੂਟੇ 'ਚ ਬਹੁਤਾ ਕਣਕ ਦਾ ਲਾਲਚ ਵੀ ਨਹੀਂ ਕਰਨਾ ਚਾਹੀਦਾ।
ਨਹੀਂ ਨਹੀਂ, ਉਹ ਤਾਂ ਹੁਣ ਮੈਂ
13,000 ਦੀ ਕਣਕ ਹੁੰਦੀ ਮਸੀਂ, ਇਹਨੂੰ ਆਪਾਂ ਨੇ ਖੇਤ ਨੂੰ ਛੇੜਨਾ ਹੀ ਹੈ ਨਹੀਂ।
ਬੂਟੇ ਤੇਰੇ ਜੱਗੂ ਹੋ ਚੰਗੇ ਜਾਣੇ ਫਿਰ।
ਹੈਂ?
ਇੱਕ ਆਪਾਂ ਵਾਹ ਦਿੰਦੇ ਆ ਨਾ, ਉਹਦੀ ਜੜ ਜੂੜ ਤੈਨੂੰ ਪਤਾ ਹੇਠ ਉੱਪਰ ਹੋ ਜੇ ਕਰਦੀ ਆ, ਉਹਦੇ ਕਰਕੇ ਬੂਟਾ ਰੁਕ ਜਾਂਦਾ ਏ।
ਬਾਈ ਕੁਛ ਨਹੀਂ ਕਰਨਾ ਇਹਨੂੰ, ਇਹਨੂੰ ਏਦਾਂ ਹੀ ਰਹਿਣਾ, ਜਿੱਦਾਂ ਹੈਗਾ ਏਦਾਂ ਹੀ ਰਹਿਣ ਦੇਣਾ। ਫਿਰ ਵੀ ਜਦ ਆਪਾਂ ਵਾਹੁੰਦੇ ਆ ਨਾ ਬਾਈ, ਜੜਾਂ ਤੈਨੂੰ ਪਤਾ ਜੜ ਉੱਪਰ ਹੀ ਹੁੰਦੀ ਕੂਲਰ ਦੀ।
ਹਾਂ ਹਾਂ, ਬੂਟਾ ਗੰਨੇ 'ਚ ਕਾਹਤੇ ਚੱਲਦਾ ਯਾਰ?
ਹਾਂ, ਇਹ ਨਾ
ਅਸੀਂ ਬਾਰ-ਬਾਰ ਤੁਹਾਨੂੰ ਤਾਂ ਹੀ ਤਾਂ ਕਹਿ ਰਹੇ ਹਾਂ, ਬੂਟਾ ਚੱਲਦਾ।
ਆਹ ਵੀ ਜੜ ਨਹੀਂ ਹਿੱਲਦੀ ਇਹਦੀ।
ਤੇਰੇ ਤੁਸੀਂ ਸਪਰੇਅ ਤਾਂ ਕਰਤੀ ਗੰਨੇ ਨੇ, ਦੇਖੀ ਕਿੱਕਣਾ ਹੋਣਾ ਇਹਨੇ।
ਇਹਨੇ?
ਹਾਂ।
ਯਾਰ ਮੈਂ ਸੋਚਦਾ ਵੀ ਦੁਬਾਰਾ ਅਸਲ ਵੀ ਗੰਨਾ ਹੁਣ ਹੋਣ ਨਹੀਂ ਦੇਣਾ ਯਾਰ, ਬਾਅਦ ਚ ਸਾਲਾ ਕਸੇ ਜੋਗਾ ਨਹੀਂ ਰਹਿੰਦਾ ਬਾਈ।
ਓ ਯਾਰ, ਐਤਕੀ ਉਹ ਰੇਟ ਤਾਂ ਐਤਕੀ ਟਾਰਪ ਪੁੱਛਿਆ ਨਹੀਂ ਕਿਸੇ ਨੇ।
ਹਾਂ, ਮੈਂ ਖਤਮ ਹੈ ਖਲਾਰ ਬਾਈ
ਹੁਣ ਗਾਹਾਂ ਦਾ ਤੈਨੂੰ ਕਿਆ ਦੇਖ ਲਿਆ? ਗਾਹਾਂ ਨੂੰ ਤੈਨੂੰ ਮੈਂ ਕਹਿੰਦਾ ਵੀ ਚੰਗਾ ਰੇਟ ਹੋਊਗਾ ਟਾਰ ਪਰ।
ਇਹਦਾ।
ਹਾਂ, ਲੋਕਾਂ ਨੇ ਐਤਕੀ ਤੂੜੀ ਸਾਂਭਣੀ ਨਹੀਂ ਹੈ ਬਈ ਰੇਟ ਨਹੀਂ ਹੈ, ਇਹਦੀ ਪੁੱਛ ਵੱਜ ਜਾਣੀ ਗਾਹਾਂ ਨੂੰ।
ਗੰਨੇ ਦੀ
ਹਾਂ, ਇਹਦੀ ਪੁੱਛ ਵੀ
ਇਹ ਵੀ ਬਾਈ ਬਹੁਤ ਕਾਰਨ ਆ ਯਾਰ ਇਹਦੇ ਵੀ, ਇਹ 'ਚ ਆਪਾਂ ਵੀ ਜ਼ਿੰਮੇਦਾਰ ਆ ਕੁਛ। ਮੇਰੇ ਹਿਸਾਬ ਨਾਲ ਤਾਂ ਵੀ ਗਾਹਾਂ ਆਉਣ ਵਾਲੇ ਟਾਈਮ 'ਚ ਚਾਰੇ ਚੂਰੇ ਦਾ, ਤੂੜੀ ਦਾ ਹਾਲ ਬੁਰਾ ਹੀ ਰਹਿਣਾ।
ਯਾਰ। ਓ ਯਾਰ ਡੰਗਰੇ ਨਹੀਂ, ਕੱਲ ਅਖਬਾਰ 'ਚ ਖਬਰ ਨਹੀਂ ਆਈ ਹੋਈ, ਪੰਜਾਬ 'ਚ ਤਾਂ ਡੰਗਰੇ ਘਟ ਗਏ, ਤੂੜੀ ਖਾਣੀ ਕਿਹਨੇ ਆ?
ਖਤਮ ਹੋ ਗਿਆ। ਬੱਕਰੀਆਂ ਬੁੱਕਰੀਆਂ ਦੀ ਗਿਣਤੀ ਵੱਧ ਗਈ, ਮੱਝਾਂ ਗਾਵਾਂ ਦੀ ਗਿਣਤੀ ਘਟ ਗਈ।
ਘਟ ਗਈ। ਜਦ ਕਿ ਫੰਦ ਮੈਸਾਂ ਹੀ ਪਾਉਣੀਆਂ ਨੂੰ, ਬੱਕਰੀਆਂ ਨੇ ਕਿਆ ਖਾ ਲੈਣਾ ਯਾਰ, ਕਿਆ ਖਾ ਲੈਣਾ ਉਹਨਾਂ।
ਯਾਰ ਸਾਡੇ ਕੋਲ ਕਈ ਡੰਗਰ ਤੇ ਆ, ਹੁਣ ਅਸੀਂ ਆਪਣੇ ਬਸ ਆਪਣੇ ਆਪਣਾ ਘਰ ਜੋਗੇ ਰੱਖੇ ਵੇ, ਦੁੱਧ 'ਚ ਪ੍ਰੋਫਿਟ ਨਹੀਂ ਰਿਹਾ।
ਹਾਂ, ਫੇਰ ਸਭ ਦਾ ਹੀ ਜੱਗੂ ਆਹੀ ਹਾਲ ਆ।
ਹਾਂ,
ਹੁਣ ਕਿਸੇ ਦੇ ਹੀ ਆ ਵੀ ਜਿਹੜਾ ਮੰਨ ਲਾ ਡੰਗਰਾਂ ਦਾ ਕੰਮ ਕਰ ਰਿਹਾ, ਬੱਚਤ ਨਹੀਂ ਨਾ ਹੈ।
ਬਸ ਬਸ ਬਸ, ਆਪਾਂ ਲਾਉਂਦੇ ਨਹੀਂ ਹੈਗੇ ਤੋਂ।
ਹੁਣ ਤਾਂ ਜੱਗੂ ਐਤਕੀ ਤੂੜੀ ਮੁੜ ਆਈ, ਪਿਛਲੀ ਵਾਰ ਤਾਂ ਸਾਰਾ ਕੁਝ ਸਾਲਾ ਉਹਦਾ ਤਾਂ ਨਾ ਉਹ ਤਾਂ ਆਪਣਾ ਮੈਂ ਮਹਿੰਗਾਈ ਤੀ,
ਬਸ ਬਸ। ਐਤਕੀ ਚਾਰਾ ਕਾਹਤੋਂ ਨਹੀਂ ਵਿਕਿਆ ਬਾਈ? ਤੂੜੀ ਸਸਤੀ ਦੀ, ਅਗਲਾ ਕਹਿੰਦਾ ਤੂੜੀ ਲੈ ਕੇ ਪਾ ਲਓ।
ਤੂੜੀ ਸਸਤੀ ਤੀ। ਹੁਣ ਗੱਠਾਂ ਨੇ ਐਤਕੀ ਬਹੁਤ ਉਹ ਕਰਿਆ ਕੰਮ ਨਹੀਂ ਗੱਠਾਂ ਦੇ।
ਵੀਰ ਇਹਦਾ ਗੱਠਾਂ ਤਾਂ ਹੁਣ ਪੱਕੀਆਂ ਬਣਨੀਆਂ ਬਣਨੀਆਂ, ਇਹਦਾ ਕੰਮ ਇੱਕ ਨਹੀਂ ਰਹਿਣਾ ਬਾਈ ਹੁਣ।
ਬਸ ਫਿਰ ਇਹ ਤੂੜੀ ਨਾ ਕਦੇ ਹੁਣ ਹਿੱਲ ਗਈ, ਤੂੜੀ ਡਾਊਨ ਹੀ ਰਹੂਗੀ ਫਿਰ।
ਅੱਛਾ,
ਜਿਹੜੇ ਸਾਲ ਗੱਠਾਂ ਘਟੂਗੀਆਂ।
ਤੂੜੀ ਹੋਰ ਆ ਯਾਰ, ਹੁਣ ਆਪਣੇ ਏਰੀਏ 'ਚ ਇੱਧਰ ਨੂਰਪੁਰ ਏਰੀਏ 'ਚ ਸਾਰਾ ਇੱਧਰ ਬਲਾਚੌਰ ਗੜ੍ਹਸ਼ੰਕਰ ਬੂਟਾ ਹੀ ਬੂਟਾ ਲੱਗਿਆ ਵਾ ਉੱਤੇ
ਫਿਰ ਹੁਣ ਤੂੰ ਮੈਨੂੰ ਐਂ ਵੀ ਦੱਸ, ਜੇ ਬੂਟਾ ਹੀ ਲੱਗ ਗਿਆ ਗੱਠਾਂ ਕਿੱਥੇ ਤੇ ਬਣਨੀ, ਜਾਂ ਤਾਂ ਨਹੀਂ ਲੱਗਣੇ।
ਉਹ ਨਹੀਂ, ਗੱਠਾਂ ਇੱਧਰ ਹੋਰ ਏਰੀਏ 'ਚ ਬਥੇਰੀਆਂ।
ਆਹੋ ਉਹ ਤਾਂ ਚੱਲ।
ਉਹ ਆਪਣੇ ਏਰੀਏ 'ਚ ਨਹੀਂ ਬਾਈ ਬੇਲਰ ਚੱਲਦਾ ਇੱਧਰ, ਤੂੰ ਇੱਧਰ ਦਾ ਜਾ ਖੰਨੇ ਹੋਰ ਉੱਧਰ ਸਾਰਾ ਗੱਠਾਂ ਹੀ ਬਣਦੀਆਂ ਬਾਈ।
ਆਹੋ।
ਪਟਿਆਲੇ ਸਾਈਡ ਇੱਧਰ ਦੇਖਿਆ ਨਹੀਂ, ਕਿੱਲਿਆਂ ਦੇ ਕਿੱਲਿਆਂ 'ਚ ਗੱਠਾਂ ਪਈਆਂ
ਦੋ ਇੱਧਰ ਨੂੰ ਤਾਂ ਇੱਥੇ ਨੂੰ ਤਾਂ ਅਗਲੇ ਨੇ ਕਿੱਲੇ ਕਿੱਲੇ 'ਚ ਗੱਠਾਂ ਇਕੱਠੀਆਂ ਕਰੀਆਂ ਹੋਈਆਂ।
ਬਾਈ। ਕੋਈ ਵੀ ਕੰਮ ਹੈ ਜਿਹੜਾ ਸਿਸਟਮ ਬਣਾ ਲਿਆ, ਜਦ ਕੋਈ ਵੀ ਚੀਜ਼ ਲੋੜ ਤੇ ਜ਼ਿਆਦਾ ਵੱਧ ਜਾਂਦੀ ਹੈ, ਉਹਦਾ ਫਿਰ ਬੇਕਦਰੀ ਹੋ ਜਾਂਦੀ ਹੈ,
ਉੱਥੇ ਹੀ ਬੰਦਾ ਮਰਦਾ ਫਿਰ।
ਉੱਥੇ ਹੀ ਮਰ ਜਾਂਦਾ। ਜਿਵੇਂ ਹੁਣ ਕਹਿੰਦੇ ਨੇ ਵੀ ਹੋਰ ਫਸਲਾਂ ਲਾ ਲਓ ਕਣਕ ਜੀਰੀ ਨੂੰ ਛੱਡ ਕੇ, ਬਾਈ ਕੋਈ ਹੋਰ ਫਸਲ ਲੱਗ ਗਈ ਇੱਕੋ ਸਾਲ, ਹੈਂ ਪੁੱਛਣੀ ਨਹੀਂ ਕਿਸੇ ਨੇ।
ਹੂੰ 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 ਨਹੀਂ ਪੁੱਛਣੀ।
ਫਿਰ ਆਹ ਹੁਣ ਕਹਿੰਦੇ ਵੀ ਝੋਨੇ ਜਗ੍ਹਾ ਤੇ ਮੱਕੀ ਲਾ ਲਓ, ਜੇ ਮੱਕੀ ਲਾ ਲਈ ਸਾਰਿਆਂ ਨੇ ਮੱਕੀ ਦੇ ਲਈ, ਕਿਸੇ ਨੇ ਪੁੱਛਣੀ ਨਹੀਂ।
ਉਹ ਵੀਰੇ ਐਤਕੀ ਉਹ ਮੱਕੀ 10-15 ਕਿੱਲੇ ਆਪਣੇ ਪਿੰਡ, ਐਤਕੀ ਉਹ ਦੇਖ ਲਈ ਰੁਲ ਕੇ ਜਾਣੀ ਆ ਸਾਰੀ, ਤਾਂ ਬਹੁਤ ਦੂਰ ਦੀ ਗੱਲ ਆ।
ਉਹੀ ਗੱਲ ਆ, ਉਹੀ ਗੱਲ ਆ।
ਠੀਕ ਆ।
ਮੱਕੀ ਦਾ ਜ਼ਿਆਦਾ ਰੇਟ ਹੋਵੇ ਪੱਕਾ, ਮੱਕੀ ਦਾ ਕੋਈ ਬੰਨ੍ਹਵਾਂ ਰੇਟ ਥੋੜੀ ਆ।
ਮੱਕੀ 'ਚ ਪਤਾ ਕਿਹਨੇ ਚੰਗੇ ਰਹਿਣਾ? ਜਿਹਨੇ ਅਪ੍ਰੈਲ ਅਪ੍ਰੈਲ ਸਿੱਟਤੀ। ਜਦ ਜਾਤੇ ਮਈ ਚੜ ਗਿਆ, ਮੈਂ ਜਾਤੇ ਰੇਟ ਡਾਊਨ ਆ ਜਾਣਾ। ਕਾਹਤੇ ਫਿਰ ਦੁਨੀਆ ਹੋ ਜਾਣੀ ਆ, ਕਣਕ ਵਾਲੇ ਖੇਤ ਤਿਆਰ ਹੋ ਜਾਣੇ ਜਾਨੂੰ, ਹਨਾ? ਇਸ ਤਰ੍ਹਾਂ ਹੋ ਜੇ ਕਰਦਾ। ਚਲੋ ਬਾਈ, ਹੁਣ ਚੱਲੀਏ ਘਰ ਨੂੰ।